Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਵਿੱਚ ਆਏ ਹੜ੍ਹਾਂ ਵਿਚਾਲੇ ਸੀਐਮ Bhagwant Mann ਨੇ ਕੇਂਦਰ ਸਰਕਾਰ ਤੋਂ ਮੰਗੇ 60,000 ਕਰੋੜ ਦੇ ਫੰਡ, ਪੀਐਮ ਮੋਦੀ ਨੂੰ ਲਿਖੀ ਚਿੱਠੀ। ਪੰਜਾਬ ਵਾਸੀਆਂ ਲਈ ਵਧਿਆ ਹੜ੍ਹਾਂ ਦਾ ਖਤਰਾ, ਰਾਵੀ ਦਰਿਆ ਦੇ ਕੰਢੇ ਪੈਂਦੇ ਪਿੰਡ 'ਚ ਰੁੜ ਗਈ ਨਵੀਂ ਬਣਾਈ ਕੋਠੀ। ਪੰਜਾਬ 'ਚ ਆਏ ਹੜ੍ਹਾਂ ਵਿਚਾਲੇ ਰਵਨੀਤ ਬਿੱਟੂ ਦਾ ਵੱਡਾ ਬਿਆਨ, ਸਾਰੀਆਂ ਪਾਰਟੀਆਂ ਨੂੰ ਕੀਤੀ ਅਪੀਲ। ਗੁਰਦਾਸਪੁਰ ਪਹੁੰਚੇ ਸੁਖਬੀਰ ਸਿੰਘ ਬਾਦਲ, ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੀਆਂ ਸੈਂਕੜੇ ਟਰਾਲੀਆਂ ਕੀਤੀਆਂ ਰਵਾਨਾ। ਹੜ੍ਹਾਂ ਵਿਚਾਲੇ ਪੰਜਾਬ 'ਚ ਛੁੱਟੀਆਂ ਦਾ ਹੋਇਆ ਐਲਾਨ, 3 ਸਤੰਬਰ ਤੱਕ ਬੰਦ ਰਹਿਣਗੇ ਸਕੂਲ। ਹੜ੍ਹ ਪੀੜਤਾਂ ਲਈ ਪੰਜਾਬ ਸਰਕਾਰ ਦਾ ਵੱਡਾ ਐਲਾਨ, ਦਿੱਤੇ ਜਾਣਗੇ ਪਲਾਟ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਹੜ੍ਹਾਂ ਵਿਚਾਲੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਖੇਡਾਂ ਵਤਨ ਪੰਜਾਬ ਦੀਆਂ ਕੀਤੀਆਂ ਮੁਲਤਵੀ। ਪੰਜਾਬ 'ਚ ਆਏ ਹੜ੍ਹਾਂ ਵਿਚਾਲੇ ਮੁੱਖ ਮੰਤਰੀ Bhagwant Mann ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਹੜ੍ਹਾਂ ਕਾਰਨ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਇਸ ਦੌਰਾਨ ਮੁੱਖ ਮੰਤਰੀ Bhagwant Mann ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖਿਆ ਹੈ। ਪੱਤਰ 'ਚ ਮੁੱਖ ਮੰਤਰੀ ਨੇ ਆਖਿਆ ਕਿ ਪੰਜਾਬ ਲਈ ਇਹ ਔਖਾ ਸਮਾਂ ਹੈ। ਕੇਂਦਰ ਸਰਕਾਰ ਪੰਜਾਬ ਦੇ 60,000 ਕਰੋੜ ਦੇ ਬਕਾਇਆ ਫੰਡਾਂ ਨੂੰ ਜਾਰੀ ਕਰੇ। ਕੇਂਦਰ ਤੋਂ ਐਸਡੀਆਰਐਫ ਨਿਯਮਾਂ ਵਿੱਚ ਬਦਲਾਅ ਦੀ ਮੰਗ ਕੀਤੀ ਗਈ ਹੈ ਤਾਂ ਜੋ ਕਿਸਾਨਾਂ ਨੂੰ ਹੜ੍ਹਾਂ ਦੇ ਨੁਕਸਾਨ ਦੀ ਮੁਆਵਜ਼ਾ ਰਾਸ਼ੀ 50,000 ਰੁਪਏ ਤੱਕ ਵਧਾਈ ਜਾ ਸਕੇ। ਪੰਜਾਬ ਸਰਕਾਰ ਕਿਸਾਨਾਂ ਨੂੰ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੁੰਦੀ ਹੈ। ਕੇਂਦਰ ਤੋਂ ਸਹਿਮਤੀ ਮੰਗੀ ਗਈ ਹੈ। ਪੰਜਾਬ ਹੁਣ ਤੱਕ ਦੀ ਸਭ ਤੋਂ ਗੰਭੀਰ ਹੜ੍ਹਾਂ ਦੀ ਸਥਿਤੀ ਦਾ ਸਾਹਮਣਾ ਕਰ ਰਿਹਾ ਹੈ। ਸੂਬੇ ਦੇ 1000 ਪਿੰਡ ਅਤੇ ਲੱਖਾਂ ਲੋਕ ਪ੍ਰਭਾਵਿਤ ਹੋਏ ਹਨ। ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਹੁਸ਼ਿਆਰਪੁਰ ਹੜ੍ਹ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਏ ਹਨ। ਹੜ੍ਹ ਦੇ ਪਾਣੀ ਵਿੱਚ ਲਗਭਗ 3 ਲੱਖ ਏਕੜ ਖੇਤੀ ਵਾਲੀ ਜ਼ਮੀਨ ਡੁੱਬੀ ਹੈ। ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਮਾਨਸਾ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਕਪੂਰਥਲਾ ਦੇ ਸੁਲਤਾਨਪੁਰ ਲੋਧੀ ਅਤੇ ਹੁਸ਼ਿਆਰਪੁਰ ਵਿੱਚ ਸਥਿਤੀ ਕਾਬੂ ਤੋਂ ਬਾਹਰ ਹੋਣ ਤੋਂ ਬਾਅਦ ਹੁਣ ਹੋਰ ਇਲਾਕਿਆਂ ਵਿੱਚ ਹੜ੍ਹਾਂ ਦਾ ਖਤਰਾ ਵੱਧਦਾ ਹੀ ਜਾ ਰਿਹਾ ਹੈ। ਬੀਤੇ ਦਿਨੀਂ ਰਾਵੀ ਦੇ ਕੰਢੇ ਪੈਂਦੇ ਪਿੰਡ ਕੋਲ ਧੂਸੀ ਬੰਨ੍ਹ ਟੁੱਟ ਗਿਆ ਸੀ, ਜਿਸ ਨਾਲ ਪਾਣੀ ਦੇ ਤੇਜ਼ ਵਹਾਅ 'ਚ ਰੀਝਾਂ ਨਾਲ ਬਣਾਈ ਗਈ ਕੋਠੀ ਧੂਸੀ ਬੰਨ੍ਹ ਟੁੱਟਣ ਕਾਰਨ ਰੁੜ ਗਈ। ਉੱਥੇ ਹੀ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ 'ਚ ਇੱਕ ਹੋਰ ਦਰਿਆ ਤਬਾਹੀ ਮਚਾਉਣ ਵੱਲ ਵਧ ਰਿਹਾ ਹੈ। ਉੱਪਰੀ ਪਹਾੜੀ ਇਲਾਕਿਆਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ, ਜਿਸ ਕਾਰਨ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਅਲਰਟ ਜਾਰੀ ਕੀਤਾ ਹੈ, ਜਿਸ ਵਿੱਚ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ 'ਤੇ ਜਾਣ ਦੀ ਅਪੀਲ ਕੀਤੀ ਗਈ ਹੈ। ਤਾਜ਼ਾ ਖਬਰ ਅਨੁਸਾਰ ਦਰਿਆ ਦੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਸਿਰਫ ਅੱਧਾ ਫੁੱਟ ਦੂਰ ਰਹਿ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਘਨੌਰ ਅਤੇ ਸਨੌਰ ਖੇਤਰਾਂ ਵਿੱਚ ਘੱਗਰ ਦਰਿਆ 'ਚ ਪਾਣੀ ਦਾ ਪੱਧਰ ਹੁਣ ਘਟ ਗਿਆ ਹੈ, ਪਰ ਇਹ ਪਾਣੀ ਸਮਾਣਾ ਅਤੇ ਪਾਤੜਾਂ ਖੇਤਰਾਂ ਦੇ ਖੇਤਾਂ ਵਿੱਚੋਂ ਲੰਘ ਸਕਦਾ ਹੈ। ਇਸ ਤੋਂ ਇਲਾਵਾ ਟਾਂਗਰੀ ਅਤੇ ਮਾਰਕੰਡਾ ਤੋਂ ਆਉਣ ਵਾਲਾ ਪਾਣੀ ਸਮਾਣਾ, ਪਾਤੜਾਂ ਖੇਤਰਾਂ ਵਿੱਚ ਘੱਗਰ ਦਰਿਆ ਦਾ ਪੱਧਰ ਵਧਾ ਸਕਦਾ ਹੈ। ਹਾਲਾਂਕਿ ਪਿਛਲੇ 24 ਘੰਟਿਆਂ ਵਿੱਚ ਸਰਾਲਾ ਘੱਗਰ ਸਥਾਨ 'ਤੇ ਪਾਣੀ ਦਾ ਪੱਧਰ ਵੀ 13 ਫੁੱਟ ਤੱਕ ਘਟ ਗਿਆ ਹੈ ਅਤੇ ਹੋਰ ਘਟ ਰਿਹਾ ਹੈ। ਟਾਂਗਰੀ ਮਾਰਕੰਡਾ ਦੇ ਪੱਧਰ ਦੇ ਆਧਾਰ 'ਤੇ ਸਮਾਣਾ, ਪਾਤੜਾਂ ਖੇਤਰਾਂ ਲਈ ਸਲਾਹਕਾਰੀ ਜਾਰੀ ਕੀਤੀ ਜਾਂਦੀ ਹੈ। ਬੇਸ਼ੱਕ ਇਸ ਵੇਲੇ ਸਥਿਤੀ ਕਾਬੂ ਹੇਠ ਹੈ, ਪਰ ਪਟਿਆਲਾ ਸਬ ਡਿਵੀਜ਼ਨ ਅਤੇ ਸਮਾਣਾ ਸ਼ੁਤਰਾਣਾ ਹਲਕੇ ਦੇ ਪਿੰਡ ਪ੍ਰਭਾਵਿਤ ਹੋ ਸਕਦੇ ਹਨ। ਇਸ ਲਈ ਇਹਨਾਂ ਪਿੰਡਾਂ ਦੇ ਵਸਨੀਕਾਂ ਨੂੰ ਅਪੀਲ ਹੈ ਕਿ ਉਹ ਪਾਣੀ ਦੇ ਵਹਾਅ ਨੇੜੇ ਨਾ ਜਾਣ ਅਤੇ ਚੌਕਸ ਰਹਿਣ, ਪਰ ਕਿਸੇ ਵੀ ਤਰ੍ਹਾਂ ਦੀ ਅਫਵਾਹ 'ਤੇ ਯਕੀਨ ਨਾ ਕਰੋ। ਪੰਜਾਬ ਵਿੱਚ ਆਏ ਹੜ੍ਹਾਂ ਵਿਚਾਲੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੱਡਾ ਬਿਆਨ ਦਿੱਤਾ ਹੈ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਭ ਨੂੰ ਰਾਜਨੀਤੀ ਛੱਡ ਕੇ ਪ੍ਰਧਾਨ ਮੰਤਰੀ ਤੋਂ ਮਿਲਣ ਦਾ ਸਮਾਂ ਲੈ ਕੇ ਪੈਕੇਜ ਦੀ ਮੰਗ ਕਰਨ ਲਈ ਜਾਣਾ ਚਾਹੀਦਾ ਹੈ, ਅਸੀਂ ਵੀ ਨਾਲ ਚੱਲਾਂਗੇ। ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ ਪਾਣੀ 'ਤੇ ਰਾਜਨੀਤੀ ਕੀਤੀ ਅਤੇ ਹਰਿਆਣਾ ਨਾਲ ਹੀ ਰਿਸ਼ਤੇ ਖਰਾਬ ਕਰ ਦਿੱਤੇ, ਉਸੇ ਦਾ ਖਾਮਿਆਜ਼ਾ ਹੁਣ ਭੁਗਤਣਾ ਪੈ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੱਧ ਤੋਂ ਵੱਧ ਹੜ੍ਹ ਪ੍ਰਭਾਵਿਤ ਪੀੜਤਾਂ ਦੇ ਲਈ ਰਾਹਤ ਸਮੱਗਰੀ ਦੇ ਇੰਤਜ਼ਾਮਾਂ ਦਾ ਆਦੇਸ਼ ਜਾਰੀ ਕੀਤਾ ਗਿਆ, ਜਿਸ ਦੇ ਚੱਲਦਿਆਂ ਦੀਨਾਨਗਰ ਦੇ ਕਸਬਾ ਕਾਲੜੀ ਵਿਖੇ ਅਕਾਲੀ ਵਰਕਰ ਦਲਬੀਰ ਸਿੰਘ ਪਟੋਆ ਦੀ ਅਗਵਾਈ ਹੇਠ ਸੈਂਕੜੇ ਟਰਾਲੀਆਂ ਰਾਹਤ ਸਮੱਗਰੀ ਦੀਆਂ, ਜਿਸ ਵਿੱਚ ਦੁੱਧ, ਪਸ਼ੂਆਂ ਦਾ ਚਾਰਾ ਅਤੇ ਰਸਤੇ ਦੀ ਸਾਂਭ ਸੰਭਾਲ ਵਾਸਤੇ ਘਟਕਾ, ਇੱਟਾਂ ਰੋੜੇ ਦਾ ਇੰਤਜ਼ਾਮ ਕਰਕੇ ਰੱਖਿਆ ਗਿਆ ਸੀ, ਜਿਸ ਨੂੰ ਕਿ ਹਰੀ ਝੰਡੀ ਦੇ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਰਵਾਨਾ ਕੀਤਾ ਗਿਆ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਅਪੀਲ ਕਰਦੇ ਹਨ ਕਿ ਅਕਾਲੀ ਵਰਕਰਾਂ ਨੂੰ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜਿਵੇਂ ਇੱਥੇ ਰਾਹਤ ਸਮੱਗਰੀ ਵੰਡੀ ਗਈ ਹੈ, ਇਸੇ ਤਰ੍ਹਾਂ ਹੀ ਹਰ ਹਲਕੇ ਵਿੱਚ ਜਿੱਥੇ ਵੀ ਹੜ੍ਹ ਪ੍ਰਭਾਵਿਤ ਖੇਤਰ ਹੈ, ਉੱਥੇ ਵੱਧ ਤੋਂ ਵੱਧ ਰਾਹਤ ਸਮੱਗਰੀ ਪਹੁੰਚਾਈ ਜਾਵੇ। ਪੰਜਾਬ ਵਿੱਚ ਪੈਦਾ ਹੋਏ ਹੜ੍ਹ ਦੇ ਹਾਲਾਤਾਂ ਦੇ ਮੱਦੇਨਜ਼ਰ ਪੰਜਾਬ ਦੇ ਸਕੂਲਾਂ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਹਨ। ਇਸ ਦਾ ਐਲਾਨ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਖੁਦ ਕੀਤਾ ਹੈ ਕਿ ਸੂਬੇ ਦੇ ਸਾਰੇ ਸਕੂਲਾਂ ਵਿੱਚ 3 ਸਤੰਬਰ ਤੱਕ ਛੁੱਟੀਆਂ ਰਹਿਣਗੀਆਂ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਟਵੀਟ ਕਰਕੇ ਕਿਹਾ ਕਿ ਮੁੱਖ ਮੰਤਰੀ ਪੰਜਾਬ Bhagwant Mann ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ, ਐਡਿਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ 3 ਸਤੰਬਰ 2025 ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਮਾਪਿਆਂ ਅਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨਾਲ ਪਹਿਲ ਦੇਣ ਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰਨ। ਦੱਸ ਦਈਏ ਕਿ ਪੰਜਾਬ ਦੇ 9 ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਹਨ। ਕੁੱਲ 1018 ਪਿੰਡ ਪ੍ਰਭਾਵਿਤ ਹੋਏ ਹਨ। ਲੋਕਾਂ ਦੇ ਘਰ ਅਤੇ ਖੇਤ ਪਾਣੀ ਵਿੱਚ ਡੁੱਬ ਗਏ ਹਨ। ਘਰਾਂ ਤੋਂ ਲੈ ਕੇ ਫਸਲਾਂ ਤੱਕ ਹਰ ਚੀਜ਼ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। NDRF ਦੀਆਂ 11 ਟੀਮਾਂ ਅਤੇ 4 ਜ਼ਿਲ੍ਹਿਆਂ ਵਿੱਚ ਫੌਜ ਦੀਆਂ ਟੀਮਾਂ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਲੱਗੀਆਂ ਹੋਈਆਂ ਹਨ ਅਤੇ ਪੰਜਾਬ ਵਿੱਚ ਮੌਸਮ ਵਿਭਾਗ ਵੱਲੋਂ ਮੀਂਹ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਹੋਇਆ ਹੈ, ਜਿਸ ਦੇ ਮੱਦੇਨਜ਼ਰ ਹੁਣ ਪੰਜਾਬ ਸਰਕਾਰ ਨੇ ਪੰਜਾਬ ਦੇ ਸਾਰੇ ਸਕੂਲ 3 ਸਤੰਬਰ ਤੱਕ ਬੰਦ ਰੱਖਣ ਦਾ ਐਲਾਨ ਕੀਤਾ ਹੈ। ਤਰਨਤਾਰਨ ਦੇ ਹਲਕਾ ਪੱਟੀ ਵਿੱਚ ਮੰਤਰੀ ਲਾਲਜੀਤ ਸਿੰਘ ਭੁੱਲਰ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ ਪਹੁੰਚੇ। ਇਸ ਦੌਰਾਨ ਲਾਲਜੀਤ ਸਿੰਘ ਭੁੱਲਰ ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਵਿਧਾਨ ਸਭਾ ਹਲਕਾ ਪੱਟੀ ਅਧੀਨ ਆਉਂਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਪਰਿਵਾਰਾਂ ਨੂੰ ਪੰਚਾਇਤੀ ਜ਼ਮੀਨ ਵੱਲੋਂ 5-5 ਮਰਲੇ ਦੇ ਰਿਹਾਇਸ਼ੀ ਪਲਾਟ ਦਿੱਤੇ ਜਾਣਗੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਪਹੁੰਚੇ ਲਾਲਜੀਤ ਸਿੰਘ ਭੁੱਲਰ ਹਾਲਾਤ ਵੇਖ ਕੇ ਭਾਵੁਕ ਹੁੰਦੇ ਨਜ਼ਰ ਆਏ। ਇੱਥੇ ਦੱਸ ਦਈਏ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਲੋਕਾਂ ਨੂੰ ਬਚਾਉਣ ਲਈ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਮੰਤਰੀ ਪਰਿਵਾਰਾਂ ਨੂੰ ਖੁਦ ਜਾ ਕੇ ਬਾਹਰ ਕੱਢਣ ਲਈ ਦਿਨ ਰਾਤ ਮਿਹਨਤ ਕਰ ਰਹੇ ਹਨ। ਪੰਜਾਬ ਵਿੱਚ ਆਏ ਹੜ੍ਹਾਂ ਨਾਲ ਕਈ ਪਿੰਡਾਂ ਵਿੱਚ ਭਾਰੀ ਤਬਾਹੀ ਮਚੀ ਹੋਈ ਹੈ। ਇੱਕ ਪਾਸੇ ਜਿੱਥੇ ਸਤਲੁਜ, ਬਿਆਸ ਅਤੇ ਘੱਗਰ ਵਰਗੀਆਂ ਨਦੀਆਂ ਉਫਾਨ 'ਤੇ ਹਨ, ਉੱਥੇ ਹੀ ਦੂਜੇ ਪਾਸੇ ਮੌਸਮ ਵਿਭਾਗ ਨੇ ਪੰਜਾਬ ਲਈ ਇੱਕ ਹੋਰ ਵੱਡੀ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿਭਾਗ ਨੇ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ, ਜਿਸ ਨਾਲ ਪਹਿਲਾਂ ਹੀ ਪ੍ਰਭਾਵਿਤ ਸੂਬੇ 'ਤੇ ਸੰਕਟ ਹੋਰ ਡੂੰਘਾ ਹੋਣ ਦੀ ਸੰਭਾਵਨਾ ਹੈ। ਮੌਜੂਦਾ ਭਵਿੱਖਬਾਣੀ ਮੁਤਾਬਿਕ ਮਾਨਸਾ, ਬਰਨਾਲਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮੋਗਾ ਵਿੱਚ ਦਰਮਿਆਨੇ ਮੀਂਹ ਪੈਣ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਵੱਲੋਂ ਅੱਜ ਅਤੇ ਕੱਲ੍ਹ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਭਵਿੱਖਬਾਣੀ ਅਨੁਸਾਰ ਅੱਜ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ ਵਿੱਚ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ ਰਹੇਗਾ। ਉੱਥੇ ਹੀ 2 ਸਤੰਬਰ ਨੂੰ ਲੈ ਕੇ ਫਿਲਹਾਲ ਭਾਰੀ ਬਾਰਿਸ਼ ਸੰਬੰਧੀ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਅੱਜ ਅਤੇ ਅਗਲੇ 3 ਦਿਨ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਤੇ ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਬਰਸਾਤ ਕਾਰਨ ਸੂਬੇ ਦੇ ਕਈ ਇਲਾਕਿਆਂ ਨੂੰ ਹੜ੍ਹਾਂ ਦੀ ਮਾਰ ਝੱਲਣੀ ਪੈ ਰਹੀ ਹੈ। ਇਨ੍ਹਾਂ ਹਾਲਾਤਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਨੂੰ ਮੁਲਤਵੀ ਕਰਨ ਦਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਖੇਡਾਂ ਵਤਨ ਪੰਜਾਬ ਦੀਆਂ ਦਾ ਚੌਥਾ ਸੀਜ਼ਨ ਇਸ ਮਹੀਨੇ ਸ਼ੁਰੂ ਹੋਣਾ ਸੀ। ਇਸ ਤਹਿਤ 3 ਸਤੰਬਰ ਤੋਂ ਬਲਾਕ ਪੱਧਰੀ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਸਨ, ਪਰ ਹੜ੍ਹ ਕਾਰਨ ਪੈਦਾ ਹੋਏ ਹਾਲਾਤਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਫਿਲਹਾਲ ਇਹਨਾਂ ਮੁਕਾਬਲਿਆਂ ਨੂੰ ਮੁਲਤਵੀ ਕਰਨ ਦਾ ਫੈਸਲਾ ਲਿਆ ਗਿਆ ਹੈ। ਇਹਨਾਂ ਦੀਆਂ ਨਵੀਆਂ ਤਾਰੀਕਾਂ ਦਾ ਐਲਾਨ ਹਾਲਾਤ ਠੀਕ ਹੋਣ 'ਤੇ ਕੀਤਾ ਜਾਵੇਗਾ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਡੈਮਾਂ ਅਤੇ ਵਾਟਰ ਹੈੱਡਵਰਕਸ ਦੇ ਮਾੜੇ ਪ੍ਰਬੰਧਾਂ ਅਤੇ ਉਹਨਾਂ ਦੀ ਸੰਭਾਲ ਲਈ ਜ਼ਿੰਮੇਵਾਰ ਲੋਕਾਂ ਦੀ ਅਪਰਾਧਿਕ ਲਾਪਰਵਾਹੀ ਦੀ ਜਾਂਚ ਕੀਤੇ ਜਾਣ ਦੀ ਮੰਗ ਕੀਤੀ ਹੈ। ਇਸ ਲੜੀ ਹੇਠ ਭਾਰੀ ਬਾਰਿਸ਼ ਦੀ ਭਵਿੱਖਬਾਣੀ ਦੇ ਬਾਵਜੂਦ ਪਾਣੀ ਨੂੰ ਡੈਮਾਂ ਵਿੱਚ ਇਕੱਠਾ ਹੋਣ ਦੇਣ ਅਤੇ ਪੜਾਅਵਾਰ ਸਮੇਂ ਸਿਰ ਨਾ ਛੱਡਣ ਦੀਆਂ ਖਬਰਾਂ 'ਤੇ ਪ੍ਰਤੀਕਿਰਿਆ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਇੱਕ ਅਣਕਿਆਸੀ ਕੁਦਰਤੀ ਆਫਤ ਨਾਲੋਂ ਅਪਰਾਧਿਕ ਲਾਪਰਵਾਹੀ ਜ਼ਿਆਦਾ ਹੈ। ਰਾਜਾ ਵੜਿੰਗ ਨੇ ਪਿਛਲੇ 3 ਦਿਨਾਂ ਦੌਰਾਨ ਸੂਬੇ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਕਿਹਾ ਕਿ ਤਬਾਹੀ ਨੂੰ ਮਹਿਸੂਸ ਕੀਤਾ ਜਾਣਾ ਚਾਹੀਦਾ ਹੈ। ਇਸ ਦੌਰਾਨ ਹਜ਼ਾਰਾਂ ਲੋਕ ਬੇਘਰ ਹੋ ਗਏ ਹਨ।
ਰੇਤੇ ਦੀ ਮਾਈਨਿੰਗ ਹੋ ਰਹੀ ਹੈ।
ਉਹ ਰੇਤੇ ਦੀ ਮਾਈਨਿੰਗ ਕਰਕੇ ਸਾਰੇ ਪਿਲਰ ਇੰਨੇ ਕਮਜ਼ੋਰ ਹੋ ਗਏ ਕਿ ਜਿਹਦੇ ਕਰਕੇ ਉਹ ਜਿਹੜੇ ਡੈਮ ਹੈਗੇ ਉਹ ਵੀ ਟੁੱਟੀ ਜਾ ਰਹੇ ਨੇ, ਪੁਲ ਵੀ ਟੁੱਟੀ ਜਾ ਰਹੇ ਨੇ, ਬੰਦ ਵੀ ਟੁੱਟ ਰਹੇ ਨੇ। ਤੇ ਇਸ ਤੋਂ ਵੀ ਹੋਰ ਨਿਕੰਮੀ ਗੱਲ ਆ ਕਿ ਜਿੱਥੇ ਸਾਫ਼ ਸਫਾਈ ਕਰਕੇ ਡਰੇਨਾਂ ਦੇ ਵਿੱਚ ਬਰਸਾਤ ਦੇ ਮੀਂਹ ਦੇ ਪਾਣੀ ਵਾਸਤੇ ਉੱਥੇ ਵਿਵਸਥਾ ਬਣ ਸਕਦੀ ਸੀ, ਇੱਥੇ 4-5 ਸਾਲਾਂ ਤੋਂ ਸਫਾਈ ਤੱਕ ਨਹੀਂ ਹੋਈ। ਜਿਹੜੇ ਬਾਦਲ ਸਾਹਿਬ ਹਰ ਮੀਂਹ ਦੇ ਮੌਸਮ ਤੋਂ 4 ਮਹੀਨੇ ਪਹਿਲੇ ਮੀਟਿੰਗ ਬੁਲਾ ਕੇ ਸਾਰੇ ਅਫਸਰਾਂ ਦਾ ਪੂਰੇ ਪੰਜਾਬ 'ਚ ਕਿੱਥੇ ਕਿੱਥੇ ਕਿੰਨਾ ਪੈਸਾ ਦੇਣਾ ਤੇ ਉਹਦੀ ਨਿਗਰਾਨੀ ਕਰਦੇ ਸੀ। ਇਹ ਗੈਰ ਤਜਰਬੇਦਾਰ ਮੁੱਖ ਮੰਤਰੀ ਜਿਹੜੇ ਹੈਗੇ, ਇਹਨਾਂ ਨੂੰ ਨਾ ਤੇ ਪੁੱਛਦੇ ਨੇ ਤੇ ਨਾ ਆਪਦਾ ਆਪ ਸੋਚ ਕਰਦੇ ਨੇ ਵੀ ਮੀਂਹ ਆਊਗਾ ਤਾਂ ਆਪਾਂ ਡਰੇਨਾਂ ਦੀ ਪਤਾ। ਸੋ ਸਾਰੀ ਕਾਗਜ਼ੀ ਕਾਰਵਾਈ ਜਿਹੜੀ ਚੱਲ ਰਹੀ, ਜਿਹਦੇ ਕਰਕੇ ਅੱਜ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਆ ਇੱਥੇ ਬੈਠੇ ਨੇ ਮਕਾਨਾਂ ਦੇ ਪਿੱਛੇ, ਇਹ ਕਹਿੰਦੇ ਇੱਥੇ ਇੱਥੇ ਇੰਨਾ ਇੰਨਾ 7-7 ਫੁੱਟ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਨੇ ਵਿਚਾਰੇ, ਕਿਸ ਹਾਲਾਤ 'ਚ। ਪਿਛਲੇ ਪਿੰਡ 'ਚ ਮੈਂ ਜਲਵੇੜਾ 'ਚ ਗਈ, ਚਾਰੋਂ ਪਾਸੋਂ ਪਾਣੀ 'ਚ ਡੁੱਬਿਆ ਹੋਇਆ ਮਕਾਨ, 10-10 ਫੁੱਟ ਪਾਣੀ, ਕਿਸੇ ਦੀ ਕੰਧ ਢਹਿ ਗਈ, ਕਿਸੇ ਦਾ ਘਰ ਢਹਿਣ ਵਾਲਾ ਹੈਗਾ, ਕਿਸੇ ਦੇ ਮਕਾਨ 'ਚ ਆ ਗਿਆ। ਤੇ ਮੁੱਖ ਮੰਤਰੀ ਸਾਹਿਬ ਨੇ ਅੱਜ ਤਾਈਂ ਇਹ ਐਲਾਨ ਨਹੀਂ ਕੀਤਾ ਕਿ ਜਿਹੜੇ ਪੰਜਾਬ 'ਚ ਪਾਣੀ, ਜਿਨ੍ਹਾਂ ਦੇ ਖੇਤ ਬਰਬਾਦ ਹੋ ਗਏ, ਠੇਕੇ 'ਚ ਜ਼ਮੀਨ ਲਿੱਤੀ ਸੀ, ਗਰੀਬਾਂ ਦੀ ਮਜ਼ਦੂਰੀ ਮਾਰੀ ਗਈ, ਕਿ ਵੀ ਤੁਹਾਨੂੰ ਕਿੰਨਾ ਮੁਆਵਜ਼ਾ ਦੇਵਾਂਗੇ, ਤੁਹਾਡੇ ਮਕਾਨ ਢਹਿ ਗਿਆ ਜਾਂ ਤੁਹਾਡੇ ਮਕਾਨ 'ਚ ਟੁੱਟ ਗਿਆ, ਖਰਾਬ ਹੋ ਗਿਆ, ਤੁਹਾਨੂੰ ਕਿੰਨਾ ਮੁਆਵਜ਼ਾ। ਕੋਈ ਲੋਕਾਂ ਦੇ ਵਿੱਚ ਆਸ ਤਾਂ ਹੋਏ, ਨਹੀਂ ਤਾਂ ਇਹ ਹਾਲ ਹੋ ਰਿਹਾ ਕਿ ਜਿਨ੍ਹਾਂ ਦਾ ਸਾਰਾ ਕੁਝ ਰੁਲ ਗਿਆ ਉਹਨਾਂ ਨੂੰ ਤਾਂ ਗਾਂਹ ਹੁਣ ਮਾਝੇ ਸਾਈਡ 'ਚ ਤਾਂ ਕਹਿੰਦੇ ਆ ਜੀ ਜਿੰਨਾ ਇੱਥੇ ਜਦ ਪਾਣੀ ਬੈਠੂਗਾ ਉਹਦੇ ਬਾਅਦ 2-2 3-3 ਫੁੱਟ ਜਿਹੜਾ ਰੇਤਾ, ਅਗਲੀ ਫਸਲ ਵੀ ਨਹੀਂ ਲਗਾਈ ਜਾਊਗੀ। ਤੇ ਇਹਨਾਂ ਲਈ ਕੋਈ ਆਸ ਤਾਂ ਤੁਸੀਂ ਦੋ ਵੀ ਤੁਹਾਨੂੰ ਇੰਨਾ ਮੁਆਵਜ਼ਾ ਦੇਵਾਂਗੇ। ਇਹ ਜਿਹੜੇ ਲੋਕੀ ਇੱਥੇ ਬੈਠੇ ਨੇ, ਜਿਨ੍ਹਾਂ ਗਰੀਬਾਂ ਦੇ ਮਕਾਨ ਗਏ, ਜਿਨ੍ਹਾਂ ਦੀ ਫਸਲ ਗਈ, ਕੋਈ ਤੁਸੀਂ ਆਸ ਵਾਸਤੇ ਕੋਈ, ਮੈਂ ਕੱਲ ਵੀ ਕਿਹਾ ਸੀ ਕਿ ਤੁਸੀਂ ਇੱਕ ਹੈਲਪਲਾਈਨ ਨੰਬਰ ਐਲਾਨ ਕਰੋ, ਉਸ ਨੰਬਰ 'ਚ ਲੋਕੀ ਤੁਹਾਨੂੰ ਕਿਸੇ ਚੀਜ਼ ਦੀ ਮਦਦ। ਕੱਲ ਤੋਂ ਮੈਂ ਮਾਨਸਾ ਦੇ ਪਿੰਡ, ਬੁਢਲਾਡਾ ਦੇ ਪਿੰਡ ਹੈ, ਕੀ ਮੰਗ ਰਹੇ ਲੋਕੀ? ਸਾਨੂੰ ਡੀਜ਼ਲ ਦੇ ਦਿਓ, ਸਾਨੂੰ ਪੰਪ ਸੈੱਟ ਦੇ ਦਿਓ। ਕਿੰਨਾ ਖਰਚਾ ਹੁੰਦਾ ਹੈ? ਸਰਕਾਰਾਂ ਦੇ ਕੋਲ ਵੱਡੇ ਖਜ਼ਾਨੇ ਹੁੰਦੇ, ਡਿਜ਼ਾਸਟਰ ਰਿਲੀਫ ਫੰਡ 'ਚ ਹਜ਼ਾਰਾਂ ਕਰੋੜ ਰੁਪਏ ਹੁੰਦੇ ਨੇ, ਪਰ ਦੇਣ ਵਾਲਾ ਕੋਈ ਬਣੇ। ਸੋ ਇਸ ਗੱਲ ਦਾ ਅਫਸੋਸ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਨੀ ਹਾਂ ਕਿ ਤੁਹਾਡੇ ਫਸਲਾਂ ਜਿਹੜੀ ਡੁੱਬੀਆਂ ਹੈਗੀਆਂ, ਇਹਦੇ ਵਾਸਤੇ ਮੁਆਵਜ਼ਾ ਲੈਣ ਵਾਸਤੇ ਪੂਰੇ ਧਰਨੇ ਮਾਰ ਕੇ ਲੜਾਈ ਲੜਾਂਗੇ। ਜਿਵੇਂ ਲੈਂਡ ਪੂਲਿੰਗ ਵਾਪਸ ਕਰਾਈਏ, ਹੁਣ ਇਹ ਸਰਕਾਰ ਨੂੰ ਮਜਬੂਰ ਕਰਾਂਗੇ। ਜਿਹੜੇ ਗਰੀਬਾਂ ਦੇ ਮਕਾਨਾਂ ਦਾ ਨੁਕਸਾਨ ਹੈ ਉਹਦੇ ਵਾਸਤੇ ਵੀ ਮੁਆਵਜ਼ਾ ਮੰਗਾਂਗੇ। ਤੇ ਇਹ ਸਰਕਾਰ ਜੇ ਤੁਹਾਨੂੰ ਤੁਹਾਡਾ ਬਣਦਾ ਹੋਇਆ ਹੱਕ ਨਹੀਂ ਦਿੰਦੀ ਤੇ ਫਿਰ ਸਾਲ ਬਾਅਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਓ। ਜਦ ਨਰਮਾ ਮਰਿਆ ਸੀ 850 ਕਰੋੜ, 1000 ਕਰੋੜ ਅਸੀਂ ਵੰਡਤਾ, ਤੇ ਅਸੀਂ ਗਾਂਹ ਵੀ ਵੰਡ ਸਕਦੇ ਹਾਂ। ਇਹ ਨਹੀਂ ਦੇ ਸਕਦੇ ਤੇ ਅਸੀਂ ਦੇਣ ਵਾਲੇ ਬਣਾਂਗੇ।
ਐਮਐਲਏ ਪਰਿਵਾਰ ਸਮੇਤ ਤਾਮਿਲਨਾਡੂ ਘੁੰਮ ਰਹੇ ਨੇ, ਇਹਦੇ ਤੇ ਪੰਜਾਬ ਡੁੱਬਿਆ ਪਿਆ ਜੀ।
ਕੀ ਕਹੀਏ, ਜਦ ਮੁੱਖ ਮੰਤਰੀ ਜਾ ਕੇ ਦੂਜੇ ਸੂਬਿਆਂ 'ਚ ਫਿਰ ਰਿਹਾ, ਜਦ ਆਪ ਦਾ ਪੰਜਾਬ ਡੁੱਬ ਰਿਹਾ ਹੈ, ਤੇ ਵਾਪਸ ਆ ਕੇ ਕਹਿੰਦਾ ਮੈਂ ਹੈਲੀਕਾਪਟਰ ਤੁਹਾਨੂੰ ਦਿੱਤਾ, ਤੇ ਹੈਲੀਕਾਪਟਰ ਦੇ ਨਾਲ ਲੋਕਾਂ ਦਾ ਢਿੱਡ ਭਰ ਜੂਗਾ? ਹੈਲੀਕਾਪਟਰ ਪਾਣੀ ਤੇ ਉਤਰ ਜੂਗਾ? ਫਿਰ ਫੋਟੋ ਖਿੱਚਣ ਵਾਸਤੇ ਇੱਕ 3 ਵੀਲਰ ਸਕੂਟਰ ਦੇ ਵਿੱਚ ਕਿਲੋ ਕਿਲੋ ਦੇ ਪੈਕੇਟ ਫੜ ਕੇ ਉਹ 100 ਫੁੱਟ ਉੱਪਰ ਹੈਲੀਕਾਪਟਰ ਤੋਂ ਸਿੱਟੀ ਜਾ ਰਹੇ ਪਾਣੀ 'ਚ।
ਮਤਲਬ ਤੁਸੀਂ ਲੋਕਾਂ ਦਾ ਖਰਚਾ ਵੀ ਕਰ ਰਹੇ ਹੋ ਤੇ ਮਜ਼ਾਕ ਵੀ ਬਣਾ ਰਹੇ ਹੋ। ਤੇ ਜੇ ਮੁੱਖ ਮੰਤਰੀ ਇਹੋ ਜਿਹਾ ਹੈ ਤਾਂ ਫਿਰ ਪ੍ਰਸ਼ਾਸਨ ਨੇ ਤਾਂ ਐਮਐਲਏ ਨੇ ਕੀ ਕਰਨਾ? ਉਹ ਤਾਂ ਫੋਟੋ ਖਿੱਚਣ ਤੇ ਜੋਗੀ ਹੈਗੀ। ਲੇਕਿਨ ਕੋਈ ਗੱਲ ਨਹੀਂ, ਆਪਣੀ ਸਰਕਾਰ ਤੁਸੀਂ ਬਣਾਓ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਸਰਕਾਰ ਹੈ। ਸੁੱਖ ਦੁੱਖ ਦੇ ਵੇਲੇ ਅੱਜ ਵੀ ਖੜੇ ਆ, ਜਿੰਨੇ ਜੋਗੇ ਅੱਜ ਕਰੀ ਜਾ ਰਹੇ ਆ। ਜਿਸ ਦਿਨ ਸਰਕਾਰ ਬਣ ਗਈ, ਜਿਹੜਾ ਕੰਮ ਇਹਨਾਂ ਨੇ ਨਹੀਂ ਕੀਤਾ, ਉਹ ਡਰੇਨਾਂ ਵੀ ਸਾਫ਼ ਹੋਣਗੀ, ਉਹ ਬੰਨ ਵੀ ਪੱਕੇ ਹੋਣਗੇ, ਉਹ ਪੁਲ ਵੀ ਬਣਨਗੀਆਂ, ਉਹ ਨਹਿਰਾਂ, ਪਾਣੀ ਦਾ ਪੱਕਾ ਇੰਤਜ਼ਾਮ ਕੀਤਾ ਜਾਊਗਾ। ਇਹਨਾਂ ਦੀ ਤਰ੍ਹਾਂ ਨਹੀਂ ਕਿ ਜਦ ਸਮਾਂ ਆਂਦਾ ਹੈ ਤੇ ਮਾੜਾ ਮੋਟਾ ਲਿਪਾ ਪੋਤੀ ਕਰ ਦੋ ਤਾਂ ਫਿਰ ਭੁੱਲ ਜਾਓ।
ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ, ਲੋਕਾਂ ਨੂੰ ਪਰਮਿਸ਼ਨ ਦੇ ਦਿਓ, ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਘੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ, ਸਾਫ਼ ਹੋ ਜਾਏ। ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ, ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਉਹ ਨਾ ਤੇ ਕਿਸੇ ਨੂੰ, ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਦੇ ਦੇ, ਕਰਤਾ ਹੂੰ ਜੀ ਮੈਂ ਬਾਤ ਕਰਤਾ ਹੂੰ। ਪਤਾ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ, ਸੈਕਟਰੀ ਆਪ ਆ ਉਹ। ਬਾਤ ਕਰਨ ਕਰਨ ਚ ਉਹਨੇ 2 ਸਾਲ ਲੰਘਾ ਦਿੱਤੇ ਤੇ ਸਾਨੂੰ ਅੱਜ ਖਮਿਆਜਾ ਅੰਮ੍ਰਿਤਸਰ ਵਾਲਿਆਂ ਨੂੰ ਵੀ ਭੁਗਤਣਾ ਪਿਆ। ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ, ਨਾ ਦਰਿਆ ਸਾਫ਼ ਕਰਨ ਦਿੱਤੇ ਆ, ਉਹਦਾ ਖਮਿਆਜਾ ਅੱਜ ਭੁਗਤਿਆ। ਜਦੋਂ 3.5 ਲੱਖ ਕਿਊਸਕ ਉੱਥੇ ਰਹਿ ਸਕਦਾ, ਬੰਨ ਉਨੀ ਕੰਪੈਸਿਟੀ ਦੇ ਆ, ਉਹਦੇ 'ਚ 14 ਲੱਖ ਕਿਊਸਕ ਜਦੋਂ ਹੋਇਆ ਪਾਣੀ, ਉਦੋਂ ਪਰਮਿਸ਼ਨ ਦਿੱਤੀ ਖੋਲ੍ਹਣ ਦੀ। ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ, ਪਾਕਿਸਤਾਨ ਨੂੰ ਵੀ ਜਾਣਾ ਅੱਧਾ ਜਾ ਰਿਹਾ ਖਾਲੀ।
ਪਰ ਪਠਾਨ ਮਾਜਰਾ ਸਾਹਿਬ,
ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ, ਇਹ ਡੀਸੀਆਂ ਦੇ ਜਾਂ ਦੂਜਿਆਂ ਅਫਸਰਾਂ ਦੇ ਨਾ ਆਖੇ ਲੱਗਣ, ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਜੇ ਚੱਲਾਂਗੇ ਆਪਾਂ, ਕਿਉਂ ਅਸੀਂ ਪਬਲਿਕ ਦੇ ਵਿੱਚ ਰਹਿੰਦੇ ਆ। ਡੀਸੀ ਹੋਇਆ, ਐਸਡੀਐਮ ਹੋਇਆ, ਦੂਜਾ ਜਿੰਨੇ ਵੀ ਮਹਿਕਮੇ ਆ, ਇਹਨਾਂ ਨੇ ਤੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ, ਉਤੋਂ ਇਹਨਾਂ ਨੇ ਤਾਂ ਆਪਣਾ ਪੱਲਾ ਝਾੜਨਾ ਹੁੰਦਾ, ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਜਾਣਾ।
ਐਮਐਲਏ ਸਾਹਿਬ, ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਕਿ ਬਾਕੀ ਪਾਸੇ ਵੀ?
ਯਾਰ ਮੇਰੇ ਨਾਲ ਨਹੀਂ, ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ, ਇਹ ਇਕੱਲਾ ਹੀ ਇਹੋ ਜਿਹਾ, ਬਾਕੀ ਸਾਰੇ ਅਫਸਰ ਚੰਗੇ ਆ।
ਕਿ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ ਬਦਲ ਬਦਲਿਆ ਜਾਵੇ ਹੋਰ ਕੀਤਾ ਜਾਵੇ?
ਯਾਰ ਮੈਂ ਐਮਐਲਏ, ਮੇਰੇ ਤੋਂ ਬਾਅਦ ਹੋਰ ਕਿਹਨੇ ਪਹੁੰਚਾ ਦੇਣੀ ਉੱਥੇ? ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ, ਸਾਡੇ ਚਿੱਠੀਆਂ ਦਿੱਤੀਆਂ, ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਹੈ ਨਾ, ਉੱਥੇ ਕੁਐਸਚਨ ਚੁੱਕੇ ਗਏ ਆ। ਇਹ ਐਸੀ ਫਿਰਕੀ ਘੁਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ। ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਹੈ ਨਹੀਂ, ਹੁਣ ਇਹ ਨਵਾਂ ਆਇਆ, ਹਿੰਦੁਸਤਾਨ ਇਹ ਤੋਂ ਬਿਨਾਂ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਸਕਦਾ। ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜ੍ਹੇ ਚਿਰ, ਉਹ ਤੋਂ ਬਾਅਦ ਪੰਜਾਬ ਮਰ ਜਾਊਗਾ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ, ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰ?
ਯਾਰ ਸਾਰੇ ਜਿਸ ਤਰ੍ਹਾਂ ਹੁਣ ਸਰਕਾਰ ਆ, ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ? ਸੜੇ ਬੋਲਦੇ ਆ। ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ? ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ। ਇਹ ਫਿਰ ਚੰਗੇ ਆ, ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾ ਹੀ ਸਕਦਾ, ਤੇ ਜਦੋਂ ਉੱਤੇ ਕੋਈ ਸੁਣੂਗਾ ਤੇ ਅਸੀਂ ਤਾਂ ਹੀ ਕੰਮ ਕਰਾ ਸਕਦੇ ਆ ਨਾ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ, ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ, ਤੇ ਜੋ ਉੱਤੇ ਕੋਈ ਸੁਣੂ ਨਾ ਤੇ ਮੈਂ ਕੀ ਕਰ ਸਕਦਾ?
ਸਰ, ਅਫਸਰਸ਼ਾਹੀ ਭਾਰੂ ਹੈਗੀ ਹੈ।
ਅਫਸਰ ਜਾਈ ਨਹੀਂ, ਕ੍ਰਿਸ਼ਨ ਕੁਮਾਰੀ ਭਾਰੂਗਾ ਸਾਰਿਆਂ ਦੇ, ਹੋਰ ਕੋਈ ਅਫਸਰ ਦੀ ਲੋੜ ਨਹੀਂ।
ਐਮਐਲਏ ਸਾਹਿਬ, ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁੱਕਾ, ਅੱਗੋਂ ਵਾਸਤੇ ਦੀ ਕਿਵੇਂ ਦੀ ਤਿਆਰੀ ਹੈ?
ਯਾਰ ਅੱਗੋਂ ਜੇ ਤੇ ਮਗਰੋਂ ਲੈ ਜੂਗਾ ਤੇ ਸਾਰੀਆਂ ਸਫਾਈਆਂ ਹੋ ਜਾਣਗੀਆਂ, ਸਾਰੇ ਸੈਕਟਰੀ, ਸਾਰੇ ਐਕਸ਼ਨ, ਸਾਰੇ ਐਸਡੀਓ, ਸਾਰੇ ਕੰਮ ਕਰਨ ਨੂੰ ਤਿਆਰ ਆ।
ਸਰ, ਤੁਹਾਡੀ
ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ।
ਤੁਹਾਡੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਮਸਲੇ ਦਾ ਹੱਲ?
ਇਸ ਬੰਦੇ ਨੂੰ ਮਗਰੋਂ ਲਾਹਿਆ ਜਾਵੇ, ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ 'ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਫਿਰੇ ਆਪ, ਤੇ ਫੇਰ ਇਹ ਬਚ ਸਕਦਾ ਪੰਜਾਬ।
ਸਰ, ਘੱਗਰ ਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ?
ਘੱਗਰ ਘੱਟ, ਘੱਗਰ ਤੋਂ ਵੱਧ ਇਹ ਪਬਲਿਕ ਦੀ ਪੈਲੀ ਆਪਣੀ। ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈਲੀਆਂ ਉੱਚੀਆਂ ਕਰ ਲੈਣ, ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣ, ਤੇ ਸਾਰਾ ਪੰਜਾਬ ਬਚ ਸਕਦਾ। ਹਰ ਇੱਕ ਥਾਂ ਜਿੰਨੇ ਵੀ ਦਰਿਆ ਆ, ਜਿੰਨੇ ਵੀ ਮਾਰਕੰਡੇ ਆ, ਜਿੰਨੀਆਂ ਟਾਂਗਰੀਆਂ, ਜਿੰਨੇ ਆ ਖੋਲੀਆਂ ਆ, ਜਿੱਥੇ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵੀ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲਓ, ਤੇ ਬਚ ਸਕਦਾ, ਨਹੀਂ ਤੇ ਪਾਣੀ ਇਸ ਤਰ੍ਹਾਂ ਹੀ ਜਾਊਗਾ।
ਵਾਲ ਨੀਚੇ ਦਾ।
ਅੰਮ੍ਰਿਤਸਰ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹੰਢਾਇਆ ਉਹਦੇ ਵਿੱਚ।
ਇਹ ਤੋਂ ਜ਼ਿਆਦਾ ਸਾਡੇ 7-8 ਬੰਦੇ ਮਰੇ ਇੱਥੇ, ਬੁੱਧ ਮੁਰਦੇ ਦੋ ਮਰੇ ਆ, ਕਈਆਂ ਪਿੰਡਾਂ ਰੁੜ ਕੇ ਮਰ ਗਏ ਆ। ਜਿਸ ਤਰ੍ਹਾਂ ਆਪਾਂ ਖੜੇ ਆ, ਇਸ ਤਰ੍ਹਾਂ ਖੜਾ ਕੋਈ ਢਿੱਗ ਥੱਲੇ ਲੰਘੀ, ਵਿਚਾਰਾ ਵਿੱਚੇ ਰੁੜ ਗਿਆ। ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ? ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਹਾਂ? ਮੁਆਵਜ਼ੇ ਨਾਲ ਢਿੱਡ ਭਰ ਸਕਦਾ? ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣੇ ਆ, ਸਾਡੀਆਂ ਫਸਲਾਂ ਡੁੱਬ ਗਈਆਂ ਆ, ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ?
ਐਮਐਲਏ ਸਾਹਿਬ,
ਮੁਆਵਜ਼ਾ ਇੱਕ ਵੱਖਰੀ ਚੀਜ਼, ਇੱਕ ਫੀਲਿੰਗ। ਜਦੋਂ ਬੰਦਾ ਫਸਲ ਪਾਲਦਾ ਆ, ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ। ਜਦੋਂ ਫੀਲਿੰਗ ਉਹਦੀ ਮਰ ਜਾਂਦੀ, ਫਸਲ ਮਰ ਜਾਂਦੀ ਆ, ਉਹਨੂੰ ਭਾਵੇਂ ਤੁਸੀਂ ਲੱਖ ਰੁਪਈਆ ਕਿੱਲਾ ਦੇ ਦਿਓ ਤਾਂ ਵੀ ਨਹੀਂ ਬਣ ਸਕਦੀ ਗੱਲ।
ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਹੈ?
ਇਹਦੇ ਚੋਂ ਚਾਹੇ 30,000 ਦਾ ਝੋਨਾ ਨਿਕਲੇ ਜੱਟ ਦਾ, ਜ਼ਿਮੀਂਦਾਰ ਦਾ, ਕਿਸੇ ਦਾ ਵੀ, ਉਹ ਉਹਦੇ ਤੇ ਖੁਸ਼ ਆ, ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ, ਉਹ ਕੰਮ ਕਰਵਾ ਕੇ ਖੁਸ਼ ਆ ਲੋਕ।
ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ, ਉਹਨਾਂ ਨਾਲ ਸਿੱਧੀ ਟੱਕਰ?
ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ, ਆਂਦੇ ਇਹਦਾ ਕਰਦੇ ਆ ਕੁਛ, ਕੀਤਾ ਕੁਛ ਨਹੀਂ। ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ, ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣ ਜੋ ਕਰਨਾ।
ਨਾ ਤੁਸੀਂ ਫੋਨ ਉਠਾਉਂਦੇ ਹੋ, ਨਾ ਤੁਸੀਂ ਸੰਪਰਕ ਦੇ ਵਿੱਚ ਹੋ। ਗੌਰਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ? ਆਪਾਂ ਰਹਿੰਦੇ ਕਿੱਥੇ ਦੱਸੋ ਸਰ ਜੀ? ਤੁਹਾਨੂੰ ਪਤਾ ਨਹੀਂ ਹੜ੍ਹ ਆਇਆ, ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾ ਤੁਹਾਡਾ, 2 ਮਿੰਟ ਨਹੀਂ ਲੱਗਣੇ ਤੁਹਾਨੂੰ, ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆ ਕੱਲਾ ਤੁਹਾਨੂੰ ਆ ਜਿਹੜਾ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ, ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ, ਔਰ ਵੇਖੋ ਡੱਕੇ, ਇਹ ਤਾਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਸਰ, ਉਹ ਡੱਕੇ ਨਿਕਲ ਜਾਣ ਜੀ, ਇਹ ਡੱਕਾ ਸਾਰੇ ਪਾਣੀ ਸਾਰਾ ਨਿਕਲ ਜਾਂਦਾ ਇਹਨਾਂ ਡੱਕਾ ਆਹ ਡੱਕੇ ਕਢਾ ਦਿਓ ਮਸ਼ੀਨ ਨਾਲ।
ਮਸ਼ੀਨ ਪਿੱਛੇ ਲੱਗੀ।
ਉਹ ਡੰਗਰ ਇੱਕ ਗਾਈ ਆ ਮਰੀ ਉੱਥੇ, ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ ਸਾਰਾ
ਕਿੱਥੇ ਮਸ਼ੀਨ ਲੱਗੀ ਆ? ਉਹਨੂੰ ਮਸ਼ੀਨ ਨੂੰ ਸੱਦੋ ਹੁਣੇ, ਸੱਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਰ ਜੀ।
ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਭੇਜ ਥੱਲੇ।
ਸੰਦੀਪ ਆਓ, ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ।
200-250 ਬੇਜ਼ਬਾਨੀ ਜਾਨਵਰ ਜੀ।
ਚੰਗੇ ਬੰਦੇ ਹੋ ਤੁਸੀਂ। ਹਾਂ, ਦੇਖੋ ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ? ਇਹ ਮੇਰੇ ਨੋਟ ਕਰ ਲਓ ਗੱਲ। ਡਿਊਟੀ is duty, duty ਕਰਨੀ ਆਪਾਂ। ਆ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ, ਆਪਾਂ ਘਰੀ ਬੈਠੇ ਯਾਰ।